ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਪੰਜ ਘੋੜੀਆਂ ਲੈ ਕੇ ਆਏ ਆ। ਬਹੁਤ ਵਧੀਆ ਘੋੜੀਆਂ ਮਿੱਤਰੋ, ਭਾਅ ਸਿਰ ਬਣ ਜਾਣਗੀਆਂ। ਬਾਕੀ ਆਪਾਂ ਰੇਟ ਵੀਡੀਓ 'ਚ ਦੱਸ ਦਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜੀ ਪਹਿਲੇ ਨੰਬਰ ਤੇ ਘੋੜੀ ਵੇਖ ਰਹੇ ਹੋ, ਇਹ ਮਿੱਤਰੋ ਭਾਅ ਸਿਰ ਬਣ ਜੂਗੀ, ਰੇਟ ਜਾਇਜ਼ ਆ, ਬਾਕੀ ਮੌਕੇ ਤੇ ਹੋ ਜੂਗਾ। ਤੇ ਨੰਬਰ ਦੂਜੇ ਤੇ ਜਿਹੜੀ ਘੋੜੀ ਆ, ਤੇ ਇਹ ਘੋੜੀ ਮਿੱਤਰੋ ਤੂਫਾਨ ਲਾਈਨ ਦੀ ਆ, ਜੈਡ ਬਲੈਕ ਆ ਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਬਹੁਤ ਚੰਗੇ ਘੋੜੇ ਤੋਂ। ਤੇ ਬਾਕੀ ਰੇਟ ਆਪਾਂ ਵੀਡੀਓ 'ਚ ਦੱਸ ਦਾਂਗੇ ਇਹਦਾ ਵੀ। ਤੇ ਨੰਬਰ ਜਿਹੜੀ ਤੀਜੇ ਤੇ ਘੋੜੀ ਵੇਖ ਰਹੇ ਹੋ, ਇਹ ਘੋੜੀ ਮਿੱਤਰੋ ਨੁਕਰੇ ਬੱਚੇ ਦਿੰਦੀ ਆ ਤੇ ਦੋ ਵਾਰੀ ਸੂਈ ਆ ਪਹਿਲਾਂ ਤੇ ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ ਘੋੜੀ ਨੇ। ਤੇ ਇਹਦਾ ਰੇਟ ਮਾਲਕ ਵੀਰ ਫੋਨ ਤੇ ਦੱਸਣਗੇ। ਨੰਬਰ ਜਿਹੜੀ ਚੌਥੇ ਤੇ ਘੋੜੀ ਆ, ਇਹ ਘੋੜੀ ਮਿੱਤਰੋ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਇਕਾਹਠ ਪਲੱਸ ਹਾਈਟ ਹੈ ਤੇ ਇਹਦਾ ਰੇਟ ਆਪਾਂ ਤੁਹਾਨੂੰ ਦੱਸ ਦਾਂਗੇ ਵੀਡੀਓ 'ਚ। ਬਹੁਤ ਚੰਗੀ ਘੋੜੀ ਹੈ ਇਹ ਵੀ। ਤੇ ਨੰਬਰ ਜਿਹੜੀ ਪੰਜਵੇਂ ਤੇ ਘੋੜੀ ਆ, ਇਹ ਘੋੜੀ ਮਿੱਤਰੋ ਬਿਲਕੁਲ ਭਾਅ ਸਿਰ ਬਣ ਜੂਗੀ। ਬਹੁਤ ਚੰਗਾ ਮਾਰਵਾੜੀ ਘੋੜਾ ਦਿੱਤਾ ਘੋੜੀ ਨੂੰ। ਤੇ ਬਾਕੀ ਮਾਲਕ ਵੀਰ ਕਹਿੰਦੇ ਸੌ ਪਰਸੈਂਟ ਗੱਭਣੀ ਹੋਊਗੀ ਤੇ ਬਾਕੀ ਜੇ ਬਾਈ ਚਾਂਸ ਨਾ ਰਹੀ ਤਾਂ ਬਾਈ ਹੋਰੇ ਘੋੜਾ ਦੁਬਾਰੇ ਛੱਡ ਦੇਣਗੇ। ਬਹੁਤ ਚੰਗੀ ਘੋੜੀ ਆ, ਭਾਅ ਸਿਰ ਬਣੂ ਮਿੱਤਰੋ। ਤੇ ਕਰਦੇ ਆ ਹੁਣ ਆਪਾਂ ਵਨ ਬਾਏ ਵਨ ਘੋੜੀਆਂ ਦੀ ਡਿਟੇਲ ਬਾਰੇ ਡਿਟੇਲ ਬਾਰੇ ਗੱਲਬਾਤ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਮਿੱਤਰੋ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ, YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜਰੂਰ ਕਰਿਓ ਜੀ। ਨੰਬਰ ਮਿੱਤਰੋ ਜਿਹੜੀ ਪਹਿਲੇ ਤੇ ਘੋੜੀ ਵੇਖ ਰਹੇ ਹੋ, ਇਹ ਘੋੜੀ ਦੀ ਛੇ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ ਤੇ ਉਨਾਹਠ ਇੰਚ ਹਾਈਟ ਹੈ। ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਮਿੱਤਰੋ, ਸਵਾਰੀ ਦੀ ਪਾਸ ਹੈ। ਤੇ ਰੇਟ ਬਾਈ ਹੋਰੇ ਸੱਤਰ ਹਜ਼ਾਰ ਕਰਦੇ ਆ, ਰੇਟ ਮਿੱਤਰੋ ਪਚੱਤਰ ਹਜ਼ਾਰ ਕਰਦੇ ਆ, ਬਾਕੀ ਸੱਤਰ ਦੇ ਨੇੜੇ ਤੇੜੇ ਬਣ ਜੂਗੀ। ਬਾਕੀ ਹੋਰ ਵੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ। ਮੋਹਾਲੀ ਏਰੀਆ ਬਾਈ ਹੋਰਿਆਂ ਦਾ। ਤੇ ਇੱਕ ਵਾਰੀ ਡਿਟੇਲ ਦੁਬਾਰੇ ਦੱਸ ਦਿੰਦਾ ਮੈਂ ਮਿੱਤਰੋ, ਛੇ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, ਉਨਾਹਠ ਇੰਚ ਹਾਈਟ ਹੈ ਘੋੜੀ ਦੀ, ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ। ਤੇ ਰੇਟ ਬਾਈ ਹੋਰੇ ਪਚੱਤਰ ਹਜ਼ਾਰ ਕਰਦੇ ਆ, ਬਾਕੀ ਸੱਤਰ ਦੇ ਨੇੜੇ ਤੇੜੇ ਬਣ ਜੂਗੀ। ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਹੋਰ ਹੋ ਜਾਊਗਾ ਤੇ ਗੱਲਬਾਤ ਕਰ ਲਿਓ। ਮੋਹਾਲੀ ਏਰੀਆ ਬਾਈ ਹੋਰਿਆਂ ਦਾ। ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ ਜੀ, ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਨੰਬਰ ਜਿਹੜੀ ਦੂਜੇ ਤੇ ਘੋੜੀ ਆ, ਉਹ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਆ ਆਪਾਂ। ਤੇ ਮਿੱਤਰੋ, ਇਹ ਘੋੜੀ ਹੈਗੀ ਹੈ ਤੂਫਾਨ ਲਾਈਨ ਦੀ, ਜੈਡ ਬਲੈਕ ਘੋੜੀ ਹੈ ਮਿੱਤਰੋ, ਉਨਾਹਠ ਇੰਚ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ, ਸਾਢੇ ਪੰਜ ਸਾਲ ਉਮਰ ਹੈ ਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ। ਗੱਭਣ ਮਿੱਤਰੋ ਅਲੀਸ਼ਾਨ ਲਾਈਨ ਦਾ ਘੋੜਾ ਹੈਗਾ ਅਲਬਖਸ਼, ਅਲਬਖਸ਼ ਘੋੜੇ ਦਾ ਬੱਚਾ ਖੁਸ਼ਬਖਸ਼, ਉਹ ਘੋੜੇ ਤੋਂ ਘੋੜੀ ਗੱਭਣ ਹੈ। ਤੇ ਪ੍ਰੂਫ, ਵੀਡੀਓ ਪ੍ਰੂਫ ਬਾਈ ਹੋਰਾਂ ਕੋਲ ਸਾਰੇ ਹੈਗੇ ਆ। ਤੇ ਰੇਟ ਬਾਈ ਹੋਰੇ ਇੱਕ ਲੱਖ ਤੀਹ ਹਜ਼ਾਰ ਕਰਦੇ ਆ। ਦੁਬਾਰੇ ਦੱਸ ਦਿੰਦਾ ਰੇਟ, ਇੱਕ ਲੱਖ ਤੀਹ ਹਜ਼ਾਰ ਮੁੱਲ ਕਰਦਾ ਬਾਈ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਟੋਹਾਣਾ ਏਰੀਆ ਬਾਈ ਹੋਰਿਆਂ ਦਾ, ਫਤਿਹਾਬਾਦ ਡਿਸਟ੍ਰਿਕਟ, ਹਰਿਆਣਾ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ, ਗੱਲਬਾਤ ਜ਼ਰੂਰ ਕਰਿਓ। ਇੱਕ ਵਾਰੀ ਡਿਟੇਲ ਆਪਾਂ ਦੁਬਾਰੇ ਦੱਸ ਦਿੰਨੇ ਆ।
ਤੇ ਮਿੱਤਰੋ, ਉਨਾਹਠ ਇੰਚ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ, ਸਾਢੇ ਪੰਜ ਸਾਲ ਉਮਰ ਹੈਗੀ, ਜੈਡ ਬਲੈਕ ਘੋੜੀ ਆ, ਤੂਫਾਨ ਲਾਈਨ ਦੀ ਆ ਮਿੱਤਰੋ। ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ। ਗੱਭਣ ਮਿੱਤਰੋ ਅਲੀਸ਼ਾਨ ਲਾਈਨ ਦਾ ਘੋੜਾ ਗਾ ਅਲਬਖਸ਼, ਅਲਬਖਸ਼ ਘੋੜੇ ਦਾ ਬੱਚਾ ਖੁਸ਼ਬਖਸ਼, ਉਹ ਘੋੜੇ ਤੋਂ। ਤੇ ਵੀਡੀਓ ਪ੍ਰੂਫ ਬਾਈ ਹੋਰਾਂ ਕੋਲ ਹੈਗੇ ਆ। ਤੇ ਰੇਟ ਬਾਈ ਹੋਰੇ ਇੱਕ ਲੱਖ ਤੀਹ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਹੋ ਜੂ ਮਿੱਤਰੋ। ਤੇ ਵੀਡੀਓ ਪ੍ਰੂਫ ਬਾਈ ਹੋਰਾਂ ਕੋਲ ਹੈਗੇ ਆ, ਬਾਕੀ ਗੱਲਬਾਤ ਕਰ ਲਿਓ। ਟੋਹਾਣਾ ਏਰੀਆ ਬਾਈ ਹੋਰਿਆਂ ਦਾ, ਫਤਿਹਾਬਾਦ ਡਿਸਟ੍ਰਿਕਟ ਆ ਤੇ ਹਰਿਆਣਾ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ। ਇੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ। ਤੇ ਆਹ ਘੋੜੀ ਦੇ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਆ ਤੇ ਗੱਲਬਾਤ ਕਰ ਲਿਓ ਮਿੱਤਰੋ। ਨੰਬਰ ਤੀਜੇ ਤੇ ਜਿਹੜੀ ਘੋੜੀ ਆ, ਉਹ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਆ ਆਪਾਂ ਹੁਣ। ਤੇ ਇਹ ਘੋੜੀ ਮਿੱਤਰੋ ਬਾਈ ਹੋਰੇ ਕਹਿੰਦੇ ਦੋ ਵਾਰ ਸੂਈ ਆ ਤੇ ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ ਘੋੜੀ ਨੇ। ਤੇ ਬਾਕੀ ਮਿੱਤਰੋ ਰੇਟ ਤਾਂ ਮਾਲਕ ਵੀਰ ਫੋਨ ਤੇ ਦੱਸਣਗੇ, ਬਾਕੀ ਦੀ ਜਿਹੜੀ ਡਿਟੇਲ ਆ ਉਹ ਤੁਹਾਡੇ ਨਾਲ ਮੈਂ ਸਾਂਝੀ ਕਰ ਦਿੰਦਾ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ, YouTube channel ਨੂੰ ਸਬਸਕ੍ਰਾਈਬ ਕਰ ਲਓ ਮਿੱਤਰੋ। ਤੁਹਾਡੇ ਵਾਸਤੇ ਬਹੁਤ ਵਧੀਆ ਵਧੀਆ ਜਾਨਵਰ ਆਪਾਂ ਲਿਆਉਣੇ ਆ ਤੇ ਤੁਹਾਡਾ ਵੀ ਹੱਕ ਬਣਦਾ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਤੇ ਕਰਦੇ ਆ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਛੇ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, ਉਨਾਹਠ ਇੰਚ ਹਾਈਟ ਆ ਮਿੱਤਰੋ, ਦੋ ਸੂਏ ਸੂਈ ਆ ਪਹਿਲਾਂ, ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ ਘੋੜੀ ਨੇ। ਤੇ ਪੰਦਰਾਂ ਤਰੀਕ ਦੀ ਦੋ ਮਹੀਨਿਆਂ ਦੀ ਚੈੱਕ ਪਾਸ ਆ ਘੋੜੀ ਤੇ ਜ਼ਿਲ੍ਹਾ ਮਲੇਰਕੋਟਲਾ, ਪਿੰਡ ਝੱਲ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ, ਗੱਲਬਾਤ ਕਰ ਲਿਓ। ਇੱਕ ਵਾਰੀ ਡਿਟੇਲ ਮੈਂ ਦੁਬਾਰੇ ਦੱਸ ਦਿੰਦਾ। ਛੇ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਉਨਾਹਠ ਇੰਚ ਹਾਈਟ ਆ ਮਿੱਤਰੋ, ਦੋ ਸੂਏ ਸੂਈ ਆ ਪਹਿਲਾਂ, ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ ਘੋੜੀ ਨੇ। ਪੰਦਰਾਂ ਤਰੀਕ ਦੀ ਦੋ ਮਹੀਨਿਆਂ ਦੀ ਚੈੱਕ ਪਾਸ ਆ ਘੋੜੀ, ਜ਼ਿਲ੍ਹਾ ਮਲੇਰਕੋਟਲਾ ਤੇ ਪਿੰਡ ਝੱਲ ਹੈ ਜੀ। ਨੰਬਰ ਆਪਾਂ ਸਕਰੀਨ ਤੇ ਦੇਤਾ ਘੋੜੀ ਦੇ ਮਾਲਕ ਵੀਰ ਦਾ, ਗੱਲਬਾਤ ਕਰ ਲਿਓ। ਨੰਬਰ ਜਿਹੜੀ ਆਪਣੇ ਕੋਲੇ ਚੌਥੇ ਨੰਬਰ ਤੇ ਘੋੜੀ ਆ, ਉਹ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਆ ਆਪਾਂ ਹੁਣ। ਤੇ ਇਹ ਘੋੜੀ ਮਿੱਤਰੋ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, ਬਹੁਤ ਵਧੀਆ ਘੋੜੀ ਆ ਮਿੱਤਰੋ। ਰੇਟ ਮੈਂ ਤੁਹਾਨੂੰ ਦੱਸ ਦੂੰਗਾ ਵੀਡੀਓ 'ਚ ਅੱਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਥੋਂ ਤੱਕ ਤੁਸੀਂ ਵੀਡੀਓ ਦੇਖ ਲਈ ਤੇ ਹੁਣ ਚੌਥੀ ਘੋੜੀ ਦੀ ਡਿਟੇਲ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਤੇ ਇਹ ਘੋੜੀ ਮਿੱਤਰੋ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, ਬਹੁਤ ਵਧੀਆ ਚੰਗੇ ਨੁਕਰੇ ਘੋੜੇ ਤੋਂ। ਇਕਾਹਠ ਪਲੱਸ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਚੁਤਾਲੀ ਮਹੀਨੇ ਉਮਰ ਦੱਸੀ ਆ ਤੇ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ ਨੁਕਰੇ ਘੋੜੇ ਤੋਂ। ਤੇ ਰੇਟ ਬਾਈ ਹੋਰੇ ਤਿੰਨ ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਰਾਈਡਿੰਗ ਦੀ ਘੋੜੀ ਪਾਸ ਹੈ ਜੀ ਤੇ ਕਰਨਾਲ ਹਰਿਆਣਾ ਤੇ ਪਿੰਡ ਫਰੀਦਪੁਰਾ ਬਾਈ ਹੋਰਿਆਂ ਦਾ। ਤੇ ਡਿਟੇਲ ਇੱਕ ਵਾਰੀ ਮੈਂ ਦੁਬਾਰੇ ਦੱਸ ਦਿੰਦਾ। ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਘੋੜੀ ਮਿੱਤਰੋ, ਬਹੁਤ ਚੰਗੇ ਘੋੜੇ ਤੋਂ। ਤੇ ਇਕਾਹਠ ਪਲੱਸ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਚੁਤਾਲੀ ਮਹੀਨੇ ਉਮਰ ਹੈ ਤੇ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ ਨੁਕਰੇ ਘੋੜੇ। ਰੇਟ ਬਾਈ ਹੋਰੇ ਤਿੰਨ ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਲੋਕੇਸ਼ਨ ਕਰਨਾਲ ਹਰਿਆਣਾ, ਪਿੰਡ ਫਰੀਦਪੁਰ। ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਤੇ ਰਾਈਡਿੰਗ ਦੀ ਘੋੜੀ ਪਾਸ ਹੈ। ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ ਜੇ ਕੋਈ ਮੇਰਾ ਵੀਰ ਭਰਾ ਸੱਜਣ ਮਿੱਤਰ ਆ ਘੋੜੀ ਨੂੰ ਖਰੀਦਣ ਦਾ ਚਾਹਵਾਨ ਹੈਗਾ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, ਗੱਲਬਾਤ ਕਰ ਲਿਓ। ਨੰਬਰ ਲਾਸਟ ਤੇ ਜਿਹੜੀ ਘੋੜੀ ਆਪਣੇ ਕੋਲੇ, ਇਹ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਆ ਮਿੱਤਰੋ ਹੁਣ ਆਪਾਂ।
ਤੇ ਮਿੱਤਰੋ, ਇਹ ਘੋੜੀ ਸੋਨੂੰ ਬਿਲਕੁਲ ਭਾਅ ਸਿਰ ਬਣ ਜੂਗੀ। ਰੇਟ ਵੀ ਬਾਈ ਜਾਇਜ਼ ਕਰਦਾ। ਬਾਕੀ ਬਹੁਤ ਚੰਗਾ ਮਾਰਵਾੜੀ ਘੋੜਾ ਦਿੱਤਾ ਘੋੜੀ ਨੂੰ ਤੇ ਮਾਲਕ ਵੀਰ ਕਹਿੰਦੇ ਸੌ ਪਰਸੈਂਟ ਗੱਭਣੀ ਹੋਊਗੀ। ਬਾਕੀ ਜੇ ਬਾਈ ਚਾਂਸ ਮਿੱਤਰੋ, ਰੱਬ ਨਾ ਕਰੇ, ਘੋੜੀ ਨਾ ਰਹੀ ਤਾਂ ਬਾਈ ਹੋਰੇ ਘੋੜੇ ਘੋੜਾ ਦੁਬਾਰੇ ਛੱਡ ਦੇਣਗੇ। ਤੇ ਬਾਕੀ ਕਰਦੇ ਹਾਂ ਆਪਾਂ ਡਿਟੇਲ ਬਾਰੇ ਗੱਲਬਾਤ। ਛੇ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, ਅਠਵੰਜਾ ਇੰਚ ਹਾਈਟ ਹੈ ਤੇ ਬਹੁਤ ਚੰਗਾ ਮਾਰਵਾੜੀ ਘੋੜਾ ਦਿੱਤਾ ਘੋੜੀ ਨੂੰ। ਬਾਕੀ ਮਿੱਤਰੋ, ਸੌ ਪਰਸੈਂਟ ਗੱਭਣੀ ਹੋਊ। ਜੇ ਬਾਈ ਚਾਂਸ ਘੋੜੀ ਨਾ ਰਹੀ ਤਾਂ ਬਾਈ ਹੋਰੇ ਘੋੜਾ ਦੁਬਾਰੇ ਛੱਡ ਦੇਣਗੇ। ਤੇ ਵਾਲ ਭੌਰੀਆਂ ਦੀ ਘੋੜੀ ਸਾਫ ਆ ਮਿੱਤਰੋ, ਸਾਊ ਸੀਲ ਪੂਰੀ ਆ, ਚਾਹੇ ਜਵਾਕ ਲਈ ਫਿਰਨ। ਮਾਲਕ ਵੀਰ ਕਹਿੰਦੇ ਚਾਹੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੋਇਆ, ਕੋਈ ਵੇਖਣ ਆਇਆ, ਚਾਹੇ ਨਾਲ ਜਵਾਕ ਲਿਆਵੇ, ਚਾਹੇ ਘੋੜੀ ਚਲਾ ਕੇ ਦੇਖ ਲੇ, ਕੋਈ ਚੱਕਰ ਵਾਲੀ ਗੱਲ ਨਹੀਂ, ਸਾਊ ਸੀਲ ਪੂਰੀ ਆ, ਰਾਈਡਿੰਗ ਦੀ ਪਾਸ ਆ ਮਿੱਤਰੋ। ਤੇ ਰੇਟ ਬਾਈ ਹੋਰੇ ਸੱਤਰ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤਰਨ ਤਾਰਨ ਏਰੀਆ ਬਾਈ ਹੋਰਿਆਂ ਦਾ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ। ਤੇ ਆਪਣੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਤੇ ਮਿੱਤਰੋ, ਜੇ ਕੋਈ ਮੇਰਾ ਵੀਰ ਭਰਾ ਆਪਣੇ ਪੇਜ ਤੇ ਵੀਡੀਓ ਕਰਾਉਣੀ ਚਾਹੁੰਦਾ ਤਾਂ ਮੈਂ ਨੰਬਰ ਸਕਰੀਨ ਤੇ ਦਿੱਤਾ ਹੋਇਆ ਅੱਸੀ ਪੰਜ ਅੜਤਾਲੀ ਵੀਹ ਤਿੰਨ ਚਾਲੀ, ਇਹ ਨੰਬਰ ਤੇ ਮੈਸੇਜ ਕਰ ਸਕਦੇ ਹੋ। ਜਾਂ ਕੋਈ ਵੀ ਪ੍ਰਮੋਸ਼ਨ ਵਾਲੀ ਵੀਡੀਓ ਕਰਾਉਣੀ ਹੋਈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਜਾਂ ਕੋਈ ਮੇਰਾ ਵੀਰ ਭਰਾ ਘਰੇ ਬੈਠੇ ਆਪਦਾ ਜਾਨਵਰ ਸੇਲ ਕਰਨਾ ਚਾਹੁੰਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਲਿਓ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਜੇ ਕੋਈ ਸ਼ਬਦ ਉਰਾਂ ਪਰਾਂ ਬੋਲਿਆ ਗਿਆ ਹੋਇਆ ਤਾਂ ਮਾਫ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।